ਲਓ ਜੀ, ਜਿਹੜੇ ਕਹਿੰਦੇ ਸੀ ਭਾਜੀ ਨਾਲ ਵਲੌਗ ਬਣਾਓ, ਭਾਜੀ ਨਾਲ ਵਲੌਗ ਬਣਾਓ, ਤੇ ਭਾਜੀ ਨਾਲ ਜਿਹੜਾ ਵਲੌਗ ਹੈ ਆ ਚੁੱਕਾ ਆ। ਤੇ ਭਾਜੀ ਨੇ ਵਲੌਗ ਪਤਾ ਨਹੀਂ ਕਿੱਦਾਂ ਦਾ ਬਣਾਇਆ ਆ, ਫੋਨ ਪਤਾ ਨਹੀਂ ਕਿੱਧਰ ਨੂੰ ਫੜਿਆ ਤੇ ਕੀ ਕੀਤਾ ਹੋਇਆ ਆ। ਤੇ ਵਲੌਗ ਪੂਰਾ ਐਂਡ ਤੱਕ ਜਰੂਰ ਦੇਖਿਓ, ਬਹੁਤ ਫਨੀ ਵਲੌਗ ਆ ਇਹ, ਤੇ ਸਾਰੇ ਜਣੇ ਜਰੂਰ ਦੇਖਿਓ, ਠੀਕ ਆ ਜੀ, ਭਾਜੀ ਦਾ ਵਲੌਗ ਅੱਜ।
ਸਤਿ ਸ਼੍ਰੀ ਅਕਾਲ ਜੀ, Dhillonvlogs07 ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਚੱਲੇ ਆ ਮੇਲੇ ਤੇ ਸ਼ਹਿਰ। ਤੇ ਹੁਣ ਮੰਮਾ ਆਪਣੀ ਐਨਕਾਂ ਸਾਫ਼ ਕਰਦੇ ਪਏ ਆ। ਮੰਮੀ ਦਾ ਮੈਨੂੰ ਲੱਗਦਾ ਖੁਸ਼ੀ ਨਹੀਂ ਹੈਗੇ ਜਾਣ ਨੂੰ।
Yes, you are right.
ਕਾਹਤੇ?
ਕਿਉਂਕਿ ਮੈਂ ਇੰਟਰਸਟਿਡ ਨਹੀਂ ਹੈਗੀ ਇਸ ਟਾਈਮ ਮੇਲੇ ਤੇ ਜਾਣ ਲਈ।
ਕਿਉਂ?
I am very tired.
Why are you tired?
ਕਿਉਂਕਿ ਮੈਂ ਕੰਮ ਕਰਕੇ ਬਹੁਤ ਜ਼ਿਆਦਾ ਥੱਕ ਗਈ ਹਾਂ।
ਤੇ ਅੱਜ ਮੇਲੇ ਦਾ ਹੈਗਾ ਲਾਸਟ ਦਿਨ, ਤੇ ਹੁਣ ਉੱਥੇ ਆ ਕੇ ਕਰਦੇ ਆਪਾਂ ਇੰਜੋਏ। ਤੇ ਦੇਖਿਓ ਸਾਰਾ ਵਲੌਗ ਐਂਡ ਤੱਕ ਦੇਖਿਆ ਕਰੋ।
ਦੂਰੇ ਖੁਸ਼ ਹੋਈ ਜਾਂਦੇ ਦੇਖ ਦੇਖ ਕੇ। ਹਣ
ਉਹ ਯਾਰ ਉੱਧਰ ਹੋਰ ਵੀ ਪਈ ਜਾਂਦੇ, ਉਹ ਤਾਂ ਮਾੜੇ ਜਿਹੇ ਪਾ ਲਈ ਉਹ ਮੈਂ ਉਹ ਦੂਏ ਘੱਲਣਾ ਤੈਨੂੰ ਮੈਂ ਬਣਾ ਕੇ।
ਦੱਸੋ ਭਾਜੀ ਕੁਛ।
ਕਿੰਨੇ ਵਜੇ ਤੈਨੂੰ ਪਾਉਣੇ ਆ?
ਨਿਮਰ ਭਾਜੀ।
ਮੈਂ ਤੈਨੂੰ ਉਹ ਘੱਲ ਦੇਣਾ ਇਹ ਜਿੱਦਾਂ ਇਹ ਬਣਾਇਆ ਹੁੰਦਾ ਉੱਦਾਂ ਹੀ ਘੱਲ ਦੇਣਾ ਮੈਂ ਤੈਨੂੰ।
ਹੁਣ ਆਪਾਂ ਚੱਲੇ ਆ ਐਂਟਰ, ਸੱਚ ਚੱਲੇ ਕਾਹਨੂੰ, ਐਂਟਰ ਹੋਣ ਲੱਗੇ ਆ
ਅੱਛਾ, ਕਿੱਥੇ ਐਂਟਰ ਹੋਣ ਲੱਗੇ?
ਦੁਸਹਿਰਾ ਗਰਾਊਂਡ।
ਦੁਸਹਿਰਾ ਗਰਾਊਂਡ 'ਚ।
ਚੱਲ ਇੱਥੇ ਕਰਦੇ ਫਿਰ, ਕੋਈ ਗੱਲ ਨੀ, ਕਰਾ ਦਿੰਦੇ ਕੋਈ ਨੀ।
ਅੱਛਾ ਜੀ, ਹੋਰ ਕੁਛ?
ਹੁਣ ਆਪਾਂ ਪਾਰਕਿੰਗ ਵਾਲੀ ਸਾਈਡ ਖੜੇ ਆ ਹੁਣ ਅੰਦਰ ਜਾਊਂਗੇ।
ਪਾਰਕਿੰਗ ਆਪਾਂ ਗੱਡੀ ਪਾਰਕ ਕਰਤੀ।
ਹੋਰ
ਅੱਛਾ ਜੀ, ਹੋਰ ਕੁਛ?
ਕੋਈ ਗੱਲ ਨੀ।
ਬਸ ਝੂਲੇ ਲਈਏ ਪਈ ਪਈ ਆ।
ਹੋਰ ਵਧੀਆ ਫਿਰ।
ਬਸ ਝੂਲੇ ਲੈਣ ਆਏ ਤੁਸੀਂ?
ਉਹ ਆਏ ਆ ਤਾਂ ਗੱਡੀ ਖੜੀ
ਹਾਂ,
ਖਾਣਾ ਵੀ ਆ।
ਕੀਤੀ, ਪਹਿਲਾਂ ਇੱਦਾਂ ਪਹਿਲਾਂ ਦੁਪਹਿਰ ਦਾ ਬਣਦਾ ਸੀਗਾ, ਬਾਅਦ ਚ ਹੁਣ
ਇੱਧਰ ਇਹਨਾਂ ਦਾ ਫੋਨ ਨੀ ਕੰਨ ਤੋਂ ਲੱਥਣਾ ਹੈਗਾ। ਚਲੋ,
ਉਹ ਜਾਣਾ, ਉਹ ਦੂਰ ਪਰੇ ਜਾਣਾ, ਉਹ ਲਾਗੇ ਨਹੀਂ ਜਾਣਾ ਹੈਗਾ ਹੋਰ ਬੰਨੇ।
ਜਦੋਂ ਅਸੀਂ ਕਿਤੇ ਆ ਜਾਈਏ, ਫੋਨ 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 ਹੀ ਫੋਨ ਹੀ ਬਹੁਤ ਆਉਂਦੇ ਹੁੰਦੇ ਆ। ਲਓ ਜੀ, ਲਾਈਨ 'ਚ ਲੱਗ ਗਏ ਆ। ਉਹ ਭਰਾ ਚਾਰ ਜਣੇ ਆ, ਪੰਜਵਾਂ ਪਤਾ ਨਹੀਂ ਕਿੱਥੋਂ ਰਲਾਈ ਜਾਂਦੇ ਆ। ਐਂਟਰੀ ਟਿਕਟ ਲੱਗਣੀ ਆ ਇੱਥੇ ਤੇ ਫੇਰ ਅਸੀਂ ਜਾ ਕੇ ਐਂਟਰ ਕਰਨਾ। ਹਰ ਵਾਰ ਇਦਾਂ ਹੀ ਹੁੰਦੀ ਆ, ਅਸੀਂ ਪਹਿਲੇ ਜਾ ਕੇ ਐਂਟਰ ਕਰ ਜਾਈਦਾ, ਟਿਕਟ ਸਾਡੇ ਹੱਥ 'ਚ ਨਹੀਂ ਹੁੰਦੀ। ਹਰੇਕ ਵਾਰ ਇਦਾਂ ਹੀ ਹੁੰਦਾ, ਅਗਲੇ ਕਹਿੰਦੇ ਭਾਜੀ ਟਿਕਟ, ਅਸੀਂ ਕਹਿੰਦੇ ਟਿਕਟ ਤਾਂ ਅਸੀਂ ਲਈ ਨਹੀਂ। ਉਹ ਆ ਜਾਓ, ਟਿਕਟਾਂ ਲੈ ਲਈਆਂ। ਕੀ ਰਹਿ ਗਿਆ ਹੁਣ? ਕੁਛ ਰਹਿ ਗਿਆ। ਉਹ ਪੈਸੇ ਲਏ ਨਹੀਂ, ਹੱਦ ਹੋ ਗਈ, ਪੈਸੇ ਲਏ ਨਹੀਂ, ਉੱਦਾਂ ਹੀ ਤੁਰਿਆ ਵਾ। ਹੂੰ
ਉਹ ਇਹ ਤਾਂ ਐਂਟਰ ਹੋਣ ਦੀ।
ਲਓ ਜੀ, ਕਰ ਗਏ ਆਪਾਂ ਅੰਦਰ ਐਂਟਰ। ਇਹ ਰਸਤਾ ਕਿੱਦਾਂ ਦਾ ਬਣਾਇਆ ਹੋਇਆ ਹੈ ਐਂਟਰ ਵਾਲਾ?
ਲਓ ਜੀ, ਚੱਕੋ।
ਮੈਂ ਜਿਸ ਹਿਸਾਬ ਨਾਲ ਮੂੰਹ ਤਾਂ ਨੂੰ ਚੱਕਿਆ, ਮੈਂ ਥੱਲੇ ਨੂੰ ਮੂੰਹ ਮੁੱਧੀ ਹੋ ਕੇ ਡਿੱਗਣਾ।
ਸੋਫੇ ਸੂਫੇ ਸੋਫੇ ਸੂਫੇ ਤਾਂ ਹੀ ਲੈਣੇ, ਹੋਰ ਨਾ ਕਿਤੇ ਮੈਂ ਇੱਥੋਂ ਡਿੱਗ ਜਾਵਾਂ, ਮੇਰਾ ਹੱਥ ਵੀ ਧਿਆਨ ਵੀ ਰੱਖਿਓ।
ਮੈਨੂੰ ਆਪ ਉਤਨਾ ਤੂੰ ਮੈਨੂੰ ਚੱਕਣਾ ਸੀ ਬਣਾ
ਉਹ ਆਹ ਦੇਖੋ ਕਿੰਨਾ ਵਧੀਆ ਆ, ਹੈਨਾ? ਆਹ ਦੇਖ ਕਿੰਨਾ ਵਧੀਆ ਬਣਾਇਆ ਆ। ਇਹ ਚ ਲੈਣੇ ਝੂਟੇ
ਉਹ ਬਹਿਣਾ ਵੇ ਸਾਰੇ ਜਾਣੇ ਬੈਠੋ ਤਾਂ ਏਦਾਂ ਨਹੀਂ ਹੁੰਦਾ ਯਾਰ।
ਹੈ
ਸਾਰੇ ਜਾਣੇ ਬੈਠੋ।
ਇਹਦੇ ਚ
ਤੂੰ ਆ ਜਾ, ਮੈਂ ਨਾਲ ਜਾਣਾ। ਚੱਲ ਬੈਠੇ ਜਾ।
ਅੱਛਾ।
ਆ। ਮੈਂ ਨਹੀਂ ਜਾਣਾ ਹੈਗਾ, ਮੈਨੂੰ ਧੱਕੇ ਨਾਲ ਲੈ ਕੇ ਚੱਲੇ ਆ। ਕਿੱਧਰ ਨੂੰ ਜਾਣਾ? ਕਿਹੜੇ ਚ ਲੈਣੇ ਆ? ਓ ਮਾਈ ਗॉड
ਉਹ ਆ ਜਾ ਹੁਣ।
ਯਾਰ, ਮੈਨੂੰ ਡਰ ਲੱਗਦਾ, ਇੱਥੇ ਹੈ ਵੀ ਨਹੀਂ ਕੋਈ, ਆਪਾਂ ਹੀ ਆ।
ਉਹ ਆ ਜਾ।
ਲੈ ਤਾਂ ਇਕੱਠੇ ਨਹੀਂ ਬਹਿੰਦੇ, ਬਹਿ ਜਾਂਦੇ ਆ ਚਾਰ ਜਣੇ, ਦੋ ਜਣੇ ਬਹਿੰਦੇ।
ਉਹ ਨਹੀਂ ਇਕੱਠੇ ਨਹੀਂ ਕਹਿੰਦਾ ਬੈਠ। ਦੋ ਜਾਣੇ ਆ ਪਹਿਲਾਂ।
ਹਾਏ, ਮੈਂ ਅੱਗੇ ਮੈਨੂੰ ਡਰ ਲੱਗਦਾ।
ਕਿਹੜਾ ਸਿੰਮੀ ਨੂੰ ਬਿਠਾਉਣਾ? ਸਿੰਮੀ ਨੂੰ ਬਿਠਾ ਲਾ ਵੀ, ਜਾਂ ਤੂੰ ਉਧਰ ਹੋ ਜਾ। ਸਿੰਮੀ ਤੂੰ ਉਧਰ ਹੋ ਜਾ, ਮੈਂ ਇੱਧਰ ਇਕੱਠੇ ਜਾਣਾ। ਸਿੰਮੀ ਨੂੰ ਲੈ ਜਾਵੇ ਤੂੰ।
ਤੁਸੀਂ ਮੈਂ ਅੱਗੇ ਡਰਪੋਕਣਾ ਜਿਹਾ
ਮੈਂ ਡਰਦੀ ਨਹੀਂ ਹੈਗੀ
ਚੱਲ ਮੈਂ ਬਹਿਣਾ।
ਹੈ।
ਐਵੇਂ।
ਚੱਲ ਕਰ ਯਾਰ, ਬੈਠ ਸਿੰਮੀ ਤੇ ਮੈਂ ਬਹਿਣਾ।
ਅੱਜ ਨਾ ਮੈਨੂੰ ਅਟੈਕ ਟੂਕ ਕਰਾ ਦੇਣਾ ਮੈਨੂੰ ਲੱਗਦਾ। ਮੈਂ ਤਾਂ
ਉਹ ਰੁਕਿਆ ਤਾਂ ਹੈ ਨਹੀਂ ਯਾਰ, ਨਾਲੇ ਬਿਠਾਉਣਾ ਯਾਰ, ਕੀ ਕਰਦਾ ਉਹ?
ਲੈ
ਹੈਲੋ ਯਾਰ, ਵੀਡੀਓ ਬਣਾਉਣੀ ਸੀ, ਲਾਗੇ ਕਰ ਦਿੰਦਾ ਤੈਨੂੰ ਹੁਣ ਡਰ ਡੁਰ ਕਿੱਦਾਂ?
ਮੈਨੂੰ ਡਰ ਬਹੁਤ ਲੱਗਦਾ ਆ। ਮੈਂ ਉਹ ਪਤਾ ਨਹੀਂ ਕਿੱਥੇ ਬੈਠੇ ਹੋ ਆ
ਉਹ ਪਤਾ ਨਹੀਂ ਕਿੱਥੇ ਚਲ ਗਏ ਉੱਪਰ। ਉਹ ਉੱਪਰ ਸਿਖਰ ਤੇ ਆ ਉਹ।
ਤੁਸੀਂ। ਮੈਂ ਨਹੀਂ ਆਲਾ ਦੁਆਲਾ ਦੇਖਣਾ ਹੈਗਾ।
ਉਹ ਸਿਖਰ ਤੇ ਚਲ ਗਏ ਉਹ।
ਉਹ ਉੱਤੇ ਟੰਗ ਹੋਏ ਹੋਣੇ, ਸ਼ੁਕਰ ਮੈਂ ਥੱਲੇ ਹੀ ਆ।
ਤੇ ਤੇਰੇ ਹੀ ਵਾਰੀ ਵੀ ਆਉਣੇ ਵਾਲੀ ਆ।
ਹਾਏ ਬਾਬਾ ਜੀ, ਤੁਸੀਂ ਸੱਚੀ, ਮੇਰਾ ਦਿਲ ਹੈ ਨਹੀਂ, ਮੇਰਾ ਦਿਲ ਤੁਹਾਨੂੰ ਪਤਾ ਮੈਂ ਕਮਜ਼ੋਰ ਜੀ ਹੈਗੀ ਆ।
ਤੂੰ ਇਹਨੂੰ ਛੱਡ, ਇੱਥੇ ਫੜ ਲਾ ਜਾਂ ਫੜਨਾ ਤਾਂ ਮੈਨੂੰ ਤਾਂ।
ਵਾਹਿਗੁਰੂ ਬਾਬਾ ਜੀ, ਅੱਜ ਤੁਸੀਂ ਆ ਮੈਨੂੰ ਧੱਕੇ ਨਾਲ ਇਹਨਾਂ ਨੇ ਦੂਆ ਲਿਆਂਦਾ।
ਉਹ ਕੁਝ ਨਹੀਂ ਹੁੰਦਾ ਯਾਰ, ਏਦਾਂ ਦਾ ਇੱਥੇ ਕੀ ਹੋਣ ਲੱਗਾ ਹੈਗਾ ਉੱਪਰ? ਹੈਗਾ ਤਾਂ ਮੈਨੂੰ ਵੀ ਬਹੁਤ ਕੁਝ ਹੁੰਦਾ, ਮੈਨੂੰ ਪਤਾ ਸਾਹ ਸੂਹ ਜੇ ਉੱਪਰ ਹੀ ਚੜ ਜਾਂਦੇ ਆ।
ਆਹੋ ਫੇ ਉਹੀ ਤਾਂ ਹੈ।
ਜੋ ਥੱਲੇ ਨੂੰ ਆਉਂਦਾ ਨਾ ਇਹ ਫੇਰ ਹੁੰਦੀ ਹੋਰ ਤਰ੍ਹਾਂ, ਉਹ ਬਹੁਤ ਹੋਰ ਤਰ੍ਹਾਂ
ਹਾਂ, ਏਦਾਂ ਲੱਗਦਾ ਵੀ ਲੱਤਾਂ ਤਾਹਾਂ ਚੱਕ ਹੁੰਦੀਆਂ।
ਆ।
ਲੈ ਲਾ, ਚੱਲੇ ਆ ਹੁਣ।
ਲੈ ਚੱਲੇ ਹੁਣ ਉੱਪਰ ਆ ਕਰਦਾ ਇੱਧਰ ਨੂੰ, ਉਹ ਲੈਵਲ ਕਰਦੇ ਆ ਸੈੱਟ। ਥੱਲੇ ਦੁਨੀਆ ਨਿੱਕੀ ਨਿੱਕੀ ਲੱਗਦੀ ਆ। ਉਹ ਚੱਲ ਪਿਆ ਓਏ ਕੰਮ ਯਾਰ। ਉਹ ਕਿੰਨੀ ਸੀਟ ਤੇ ਉਹ ਕਿੱਦਾਂ ਦਾ ਲੱਗਦਾ ਹੁਣ?
ਉਹ ਹਜੇ ਤਾਂ ਹੌਲੀ ਆ, ਉਹ ਹੌਲੀ ਆ ਹਜੇ, ਰੋਕਦਾ ਜਾ, ਹਜੇ ਹੌਲੀ ਆ। ਇਹ ਤੇ
ਯਾਰ ਡਰ ਲੱਗਦਾ।
ਆ ਲੱਗਾ, ਹੁਣ ਹੋਇਆ ਤੇਜ਼।
ਮੰਮੀ,
ਉਹ ਹੁਣ ਹੋਇਆ ਤੇਜ਼।
ਯਾਰ ਮੈਨੂੰ ਉਤਾਰ ਦੋ, ਮੈਨੂੰ ਉਤਾਰ ਦੋ,
ਹੁਣ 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 ਦੇਖੀ ਹੁਣ ਕੀ ਹੁੰਦਾ।
ਓ ਮੈਨੂੰ ਉਤਾਰ ਦੋ।
ਉਹ ਨੀਵਾਂ ਨੂੰ ਨੀ ਦੇਖੀ, ਇੱਧਰ ਹੋਇਆ।
ਪਤਾ ਨਹੀਂ ਕਿੱਥੇ। ਇੱਧਰਲੀ ਬਣਾਓ, ਇੱਧਰਲੀ, ਇੱਧਰਲੀ ਮੇਲੇ ਦੀ। ਓ
ਉਹ ਤੁਹਾਡੀ ਓਏ, ਉਹ ਕਿੱਥੇ ਨਿਆਣੇ ਨੇ ਚਾੜਦਾ ਓਏ ਓਏ, ਕੰਮ ਗਲਤ ਹੋਏ।
ਓਏ ਯਾਰ, ਹੌਲੀ ਭਰਾਵਾ, ਹੌਲੀ ਭਾਜੀ, ਹੌਲੀ। ਓ ਯਾਰ ਮੈਂ ਹਾਏ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਯਾਰ ਸੁਰਤੀ ਇੱਧਰ ਲਾ ਲਓ, ਫੇਰ ਸੈੱਟ ਹੀ ਹੈਗਾ। ਉਹ ਤੁਹਾਡੀ ਓਏ, ਓਏ ਹਟ ਗਿਆ, ਉਹ ਰੁਕ ਗਿਆ ਓਏ। ਮੰਮੀ ਕਿਹੜੀ ਆ ਉਧਰ ਪੇਕਿਆਂ ਵਾਲੀ ਕਿ ਇੱਧਰਲੀ?
ਮੈਂ ਨਹੀਂ।
ਉਹ ਤੁਹਾਡੀ ਓਏ, ਆ ਬਹੁਤ ਉੱਚਾ ਕੰਮ ਯਾਰ। ਉਹਦੇ ਲੋਕੀ ਕਿਤੇ ਦੁਨੀਆ ਨਿੱਕੀ ਨਿੱਕੀ ਜਾਂਦੀ ਰਹਿੰਦੀ ਆ।
ਅੱਖਾਂ ਨਹੀਂ ਖੋਲਣੀਆਂ, ਅੱਖਾਂ ਨਹੀਂ ਖੋਲਣੀਆਂ, ਅੱਖਾਂ ਬੰਦ ਕਰ ਲੋ, ਅੱਖਾਂ ਬੰਦ ਕਰ ਲੋ, ਅੱਖਾਂ ਨਹੀਂ ਖੋਲਣੀਆਂ ਹੈਗੀਆਂ।
ਉਹ ਤੁਹਾਡੀ ਓਏ,
ਮੈਨੂੰ ਪਾਣੀ ਪੂਣੀ ਪਿਲਾ ਦੇ ਉੱਥੋਂ, ਨਿੰਬੂ ਪਾਣੀ। ਅੱਛਾ ਸ਼ੂਗਰ ਹੌਲੀ ਹੋ ਗਿਆ, ਹੌਲੀ ਹੋ ਗਿਆ, ਹੌਲੀ ਹੋ ਗਿਆ।
ਉਹ ਪਤਾ ਨਹੀਂ ਉਹਨਾਂ ਜਾਣ।
ਬਸ ਹੁਣ ਮੇਰਾ ਚੀਕਾਂ ਮਾਰ ਮਾਰ ਕੇ ਸੰਘ ਦੁਖਣ ਲੱਗ ਪਿਆ। ਚੀਕਾਂ ਕਦੇ ਮਾਰੀਆਂ? ਮੈਨੂੰ ਡਰ ਪਤਾ ਕਿੰਨਾ ਲੱਗਦਾ ਹੈਗਾ, ਗਲ ਦੁਖਦਾ ਹੁਣ ਮੇਰਾ। ਕੀ ਹੋ ਗਿਆ ਹੁਣ? ਮੈਂ ਨਹੀਂ ਹੁਣ ਕਿਸੇ 'ਚ ਵੀ ਝੂਟਾ ਲੈਣਾ ਤੇ ਮੈਨੂੰ ਨਾ ਕਹਿਓ।
ਚਲੋ ਆ।
ਕਿੰਨੀਆਂ ਲੈ ਲਈਆਂ? ਲਵੋ ਫੇ ਜਾਓ, ਚਲ ਜਾਓ।
ਲੈ ਲਓ ਹੁਣ, ਤੁਹਾਨੂੰ ਝੂਟੇ ਜ਼ਿਆਦਾ ਪਈ ਮੈਂ ਨਹੀਂ ਬਹਿਣਾ।
ਜਾਣਾ ਬਹਿਣਾ ਉਹਨਾਂ ਨਾਲ। ਬਹਿ ਹੁਣ ਤਾਂ ਨਾਲ ਉਹਦੇ ਉਹ ਨਾਲ ਦੇ ਤੇ ਬਹਿ ਹੋਣਾ, ਦੇਖ ਲਾ।
ਮੈਂ ਨਹੀਂ ਬਹਿਣਾ। ਨਹੀਂ, ਆਹ ਬੈਕ ਸਾਈਡ ਉਹ ਵੀ ਬੈਠੇ ਹੋ ਆ। ਮੈਨੂੰ ਹਨਾ ਧੱਕੇ ਦੇ ਨਾਲ, ਇੱਧਰ ਨੂੰ ਕਰਿਓ ਮੇਰੇ ਵੱਲ ਨੂੰ, ਧੱਕੇ ਦੇ ਨਾਲ ਮੈਨੂੰ ਝੂਟੇ ਦੇਣ ਦੇ ਆ ਤੇ ਧੱਕੇ ਦੇ ਨਾਲ ਮੈਨੂੰ ਲੈ ਕੇ ਆਏ ਆ। ਜੇ ਮੈਨੂੰ ਕੁਝ ਹੋ ਗਿਆ ਤਾਂ ਉਹਦੇ ਜ਼ਿੰਮੇਵਾਰ ਇਹ ਬੰਦੇ ਆ। ਠੀਕ ਆ?
ਬੰਦੇ ਦਾ ਅੰਦਰ ਕਰਾਣਾ।
ਹੋਰ ਮੇਰੀ ਫੋਨ ਤਾਂ ਫੜੋ, ਫੋਨ ਨਹੀਂ ਮੇਰਾ ਡਿੱਗਣਾ ਚਾਹੀਦਾ, ਫੜ ਕੇ ਰੱਖਿਓ।
ਉਹ ਝੂਟੇ ਵਾਲੇ ਆਊਗੇ ਜਿਹੜਾ ਪੰਘੂੜਾ ਉਹ ਕਰਾਉਣਗੇ ਜਿਵੇਂ।
ਫੋਨ ਫੜ ਲਓ, ਡਿੱਗ ਜਾਣਾ। ਬੰਦ ਕਰ ਦੋ ਫੋਨ, ਬੰਦ ਕਰ ਦੋ, ਬੰਦ ਕਰ ਦੋ, ਉਹ ਲੈ ਬੰਦ ਕਰ ਦੋ, ਬੰਦ ਕਰ, ਬੰਦ ਕਰ ਦੋ, ਬੰਦ ਕਰ।
ਉਹ ਨਹੀਂ ਡਿੱਗਦਾ, ਉਹ ਨਹੀਂ ਡਿੱਗਦਾ।
ਮੈਨੂੰ ਪੈਰ ਮੇਰਾ ਗਾਲਾ ਚ ਖਰਾਬ ਹੋ ਜਾਣਾ।
ਹੁਣ ਵੀਡੀਓ ਪੂਰੀ ਬਣ ਗਈ, ਮੈਂ ਤੁਹਾਨੂੰ ਦੱਸ ਦਿੰਦਾ।
ਉਹਨਾਂ ਦੀ ਵੀ
ਉਹਨਾਂ ਦੀ ਮੈਂ ਕਿੱਥੋਂ ਬਣਾ ਲਵਾਂ? ਮੈਨੂੰ ਆਪਣੇ ਫੰਡ ਤੇ ਪਈ ਉਹ, ਮੈਂ ਵੀਡੀਓ ਕਿੱਥੋਂ ਬਣਾ ਲਵਾਂ? ਜਿਹੜਾ ਆਪਣਾ ਦੀਦਾ ਉਹ ਦੇਖ ਲਾ। ਉਹ ਦਰਿਆ
ਓਏ ਮੇਰਾ ਫੋਨ ਹੀ ਡਿੱਗਣਾ ਚਾਹੀਦਾ ਸਾਰਾ।
ਉਹ ਦਰਿਆ
ਯਾਰ ਮੈਂ
ਉਹ ਦਰਿਆ।
ਯਾ ਬੇਬੀ ਗੋ ਨਿਕਲ ਜਾਣਾ।
ਉਹ ਆ ਗਏ ਮੇਰੇ ਕੋਲ।
ਯਾਰ ਮੇਰੀ ਬੱਸ ਹੁਣ ਮੈਂ ਨਹੀਂ ਲੈਣੇ ਹੈਗੇ ਆ। ਮੈਂ ਨਹੀਂ ਲੈਣੇ ਹੁਣ, ਮੈਂ ਨਹੀਂ ਲੈਣੇ, ਮੈਨੂੰ ਨਾ ਕਰਿਓ,
ਉਹ ਵੀ ਨਾਲ ਹੀ।
ਮੈਨੂੰ ਚੱਕਰ ਆਉਣ ਲੱਗ ਪਿਆ। ਬਸ ਕਰੋ, ਬਸ ਕਰੋ, ਬਸ ਕਰੋ।
ਚਲੀਏ, ਗੱਡੀ 'ਚ ਬੈਠੋ ਤਾਂ ਚਲੋ। ਔਖਾ ਕੰਮ ਇਹਨਾਂ ਨਾਲ ਨਿਆਣਿਆਂ ਨਾਲ। ਆ ਜਾ ਥੱਲੇ ਨੂੰ, ਹੌਲੀ ਹੌਲੀ ਆ ਜਾ। ਉੱਪਰ ਐ ਦੀ ਆਉਂਦੇ ਆ, ਉਹ ਜਾਣਾ ਕਹਿੰਦੀ ਐ ਨੀ। ਚਲੋ ਐ ਦੀ ਚੱਲ ਜਾਓ।
ਮੈਨੂੰ ਇੱਥੇ ਬਿਠਾ ਦਿਓ ਕਿਤੇ ਹੁਣ, ਮੈਨੂੰ ਇੱਥੇ ਬਿਠਾ ਦਿਓ ਕਿਤੇ। ਬਹਿਣਾ ਵੀ ਤੁਹਾਨੂੰ ਬੋਲੋ।
ਤੇ ਮੈਂ ਕਿਹੜੀ ਕੁਰਸੀ ਲੈ ਕੇ ਆਇਆ ਜਿਹੜਾ ਇੱਥੇ ਬਿਠਾ ਦੇਵਾਂ ਤੈਨੂੰ ਹੁਣ?
ਇਹਨੂੰ ਗੱਡੀ 'ਚ ਬਿਠਾ ਲਓ ਹੁਣ ਇਹਨੂੰ।
ਕਿਸ਼ਤੀ 'ਚ ਲਈਏ, ਰੁਕ ਗਈ ਆ।
ਓ ਭਰਾਵਾ, ਮੈਂ ਵੀ ਨਹੀਂ ਬਹਿਣਾ ਹੁਣ, ਬਸ ਕਰ।
ਲਾਸਟ ਆ, ਲਾਸਟ ਆ, ਲਾਸਟ।
ਲਾਸਟ ਆ, ਤੁਸੀਂ ਜਾਣਾ ਆਵੇ ਫੇਰ ਦੇਖ ਲਓ।
ਪਾਪਾ ਦੇਖ ਲਓ।
ਆਵੇ ਹੁਣ।
ਯਾ ਪੇ ਬੋਦੀ ਯਾਰੀ ਨਹੀਂ ਜਾਣਾ।
ਉਹ ਬੇਬੋਦੀ ਯਾਰੀ ਤਾਂ ਹੋ ਗਈ ਇੱਧਰ ਉੱਧਰ, ਉਹਦਾ ਕੀ ਬਣ ਗਿਆ ਉਹਦਾ? ਦੋ ਵਾਰੀ ਧੱਕੇ ਨਾਲ ਲੈ ਗਿਆ, ਹਾਲ ਦੇਖ ਉਹਦਾ ਕੀ ਹੋਇਆ, ਬਹਿ ਗਈ ਆ।
ਮੰਮੀ ਉੱਥੇ। ਚਲੋ ਆਪਾਂ ਜਾਂਦੇ ਸਾਰੇ।
ਉਹ ਨਹੀਂ।
ਇੱਥੇ ਨਿੰਬੂ ਪਾਣੀ ਹੈ ਨਹੀਂ ਉਹ।
ਉਹ ਅੱਗੇ ਜਾ ਕੇ ਮਿਲਣਾ ਹੁਣ, ਦੇਖਦੇ ਆ ਕਿਤੇ ਬਾਹਰ, ਦੁਕਾਨਾਂ ਤਾਂ ਬਾਹਰ ਲੱਗੀਆਂ ਪੀਣ ਖਾਣ ਨੂੰ।
ਪਤਾ ਨਹੀਂ ਕਿਹਦੇ ਬਣਾਉਂਦੇ ਆ।
ਕਿਸ਼ਤੀ ਚੱਲ ਬਣੀ।
ਨਿੰਬੂ ਪਾਣੀ ਹੈ ਨਹੀਂ।
ਚੱਲ ਦੇਖਦੇ ਆ ਉੱਧਰ। ਉਹ ਤੇ ਬੋਤਲਾਂ ਲੱਗੀਆਂ, ਚੱਲ।
ਸਾਡੀ ਟਿਕਟ ਕਟਾ ਲਓ ਪਹਿਲਾਂ।
ਆਹ ਵਾਲੇ, ਆਹ ਵਾਲੇ। ਇਹਨਾਂ ਤੇ ਲੈ ਲਾ।
ਮੈਂ ਤਾਂ ਇਹਨਾਂ ਚ ਵੀ ਨਹੀਂ ਲੈ ਹੋਣੇ।
ਓਏ ਵਧੀਆ ਹੈ ਦਿਲ। ਜਾ ਕੋ ਹੌਲੀ ਹੌਲੀ ਜਾ।
ਕੋਈ ਗੱਲ ਨਹੀਂ, ਉਡਾ ਲਓ ਮਜ਼ਾਕ ਮਾੜੇ ਬੰਦੇ ਦਾ, ਕੋਈ ਗੱਲ ਨਹੀਂ।
ਉਹ ਭਰਾਵਾ, ਮੈਨੂੰ ਵੀ ਨਹੀਂ ਲੈਣਾ ਚਾਹੋਗੇ, ਧੱਕੇ ਨਾਲ ਚਾੜਦਾ ਮੈਂ ਨਹੀਂ।
ਮੈਨੂੰ ਇੱਥੋਂ ਨਿੰਬੂ ਪਾਣੀ ਪਿਲਾਓ ਹੁਣ ਮੇਰੇ, ਮੈਂ ਨਹੀਂ ਹੁਣ।
ਬਾਹਰ ਵੱਧ ਤਾਂ ਆਹ ਝੂਲੇ ਆ ਵੀ ਬਾਹਰਲੀ ਸਾਈਡ ਜਾਣਾ ਪੈਣਾ।
ਤੁਸੀਂ ਹੁਣ 2 ਮਿੰਟ ਬਹਿ ਜਾਓ ਆਪਾਂ।
ਚਲੋ।
ਪਾਪਾ ਜੀ, ਆਪਾਂ
ਚੱਲ ਮੈਂ ਨਾ ਉੱਥੇ ਆ ਗਿਆ। ਚਲੋ ਆ ਜਾਓ ਫਿਰ।
ਮੈਨੂੰ ਇੱਥੇ ਹੀ ਮੰਜਾ ਮੁੰਜਾ ਲੈ ਦੋ। ਲੱਗੇ ਸੋਫੇ ਤੇ ਬੈੱਡ ਆ, ਬੈੱਡ ਲੱਗੇ ਹੋਆ, ਮੈਂ ਇੱਥੇ ਹੀ ਸੌਂ ਜਾਂਦੀ ਹਾਂ।
वाला खाता हूँ मैं, फिर कभी लगा लेना। कल को मैं रहा नहीं रहा, तुम्हारे पैसे तो मर जाएंगे। नहीं, मैं रहूँ ना रहूँ, तुम्हारे पैसे तो मर जाएंगे। इतनी लंबी उम्र ना लो, जिंदगी से बहुत परेशान हूँ अभी। अभी अपने पैरों पर खड़ा नहीं हुआ हूँ। अभी पैर उस दिन मजा आएगा।
ਆਹ ਦੁਬਈ ਦਾ ਉਹ ਬਣਾਇਆ ਤੇ ਦੇਖੋ, ਆਹ ਦੁਬਈ ਦਾ ਉਹ ਬਣਾਇਆ।
ਕੌਣ ਕਹਿੰਦਾ?
ਉਹਨਾਂ ਨੇ ਲੋਕੇਸ਼ਨ ਉਹਦਾ ਵੀ ਬਣਾਈ ਆ ਤਾਂ ਜਿਹੜੇ ਯਾਰ ਕੀ ਬੁਰਜ ਖਲੀਫਾ, ਬੁਰਜ ਖਲੀਫਾ ਦੇਖੋ।
ਪਤਾ ਹੀ ਨਾ ਉੱਚਾ।
ਜੋ ਬਚਿਆ ਪਾਪਾ ਨੂੰ।
ਜੋ ਬਚਿਆ ਖੁਚਿਆ ਪਾਪਾ ਨੂੰ।
ਨਹੀਂ, ਇੰਨਾ ਵਧੀਆ ਆ।
ਮੇਰਾ ਹੁਣ ਮਾੜਾ ਜਿਹਾ ਦਿਲ ਸੈੱਟ ਹੋਇਆ ਜਾਂ ਮੈਂ ਚੱਕਰ ਲੱਗ ਪਏ। ਹਾਏ ਹਾਏ, ਉਹ ਕੁੜੀ ਡਾਂਸ ਦੇਖੋ ਕਿੰਨਾ ਵਧੀਆ ਕਰਦੀ ਆ, ਬੈਕ ਕੈਮਰਾ ਕਰਿਓ। ਆਹ ਦੇ, ਆਹ ਦੇ ਕੁੜੀ ਦਾ ਡਾਂਸ ਦੇਖੋ ਕਿੰਨਾ ਵਧੀਆ। ਲੋ ਜੀ, ਖਾ ਕੇ ਆਈਸਕ੍ਰੀਮਾਂ ਤੇ ਨਿੰਬੂ ਪਾਣੀ ਪੀ ਕੇ ਹੁਣ ਇਹਨਾਂ ਗੋਲ ਗੱਪਿਆਂ ਦੇ ਕੰਮ ਰਹਿ ਗਿਆ ਹੈਗਾ। ਹੁਣ ਤਿੰਨੇ ਜਾਣੇ ਲੱਗੇ ਗੋਲ ਗੱਪੇ ਖਾਣ। ਇੱਧਰ ਗੋਲ ਗੱਪੇ ਵੀ ਆ, ਛੋਲੇ ਭਟੂਰੇ ਵੀ ਆ, ਆਲੂ ਟਿੱਕੀ ਵੀ ਆ, ਹੋਰ ਵੀ ਬਹੁਤ ਕੁਛ ਆ, ਡੋਸਾ ਵੀ ਆ। ਇੱਧਰਲੀ ਸਾਈਡ ਹੈਗਾ ਕੁੱਲੜ ਪੀਜ਼ਾ, ਕੁੱਲੜ ਕੈਫੇ। ਆਹ ਦੇਖੋ ਸਾਹਮਣੇ ਪਿਆ ਆ ਕੁੱਲੜ ਪੀਜ਼ਾ। ਵਧੀਆ ਆ ਵੈਸੇ ਓਦਾਂ ਸ਼ਾਮ ਨੂੰ ਘੁੰਮਣ ਲਈ।
ਆ ਜਾਓ।
ਲਓ ਜੀ ਖਾਓ। ਪਾਣੀ ਬੜਾ ਤੁਹਾਨੂੰ ਕੱਪਾਂ 'ਚ ਜ਼ਿਆਦਾ ਦੇ ਦਿੱਤਾ, ਇੰਨਾ ਪਾਣੀ ਘਰ ਨੂੰ ਲੈ ਜਿਓ ਭਾਵੇਂ ਬੋਤਲਾਂ 'ਚ ਪਾ ਕੇ।
ਇੱਕ ਮਿੱਠਾ ਇੱਕ ਦੂਸਰਾ।
ਤੁਸੀਂ ਨਹੀਂ ਖਾਣੇ?
ਮੈਂ ਨਹੀਂ ਯਾਰ। ਉਹ ਕਹਿੰਦਾ ਸਾਡਾ ਕਿਰਾਇਆ ਵੀ ਨਿਕਲਦਾ, ਸਾਡਾ ਦਿਹਾੜੀ ਵੀ ਨਿਕਲਦੀ। ਕਹਿੰਦਾ ਮਹਿੰਗਾ ਹੀ ਬਹੁਤ ਮਿਲਿਆ ਇੱਥੇ ਕੰਮ ਬੈਠੇ ਦੁਕਾਨ ਲਾਉਣ ਚੋਰ ਦੇ ਵਿੱਚ।
ਹਾਂ, ਫਾਇਦਾ ਕੀ ਹੋਇਆ ਫੇ?
ਚਾਰ ਚਾਰ ਬੰਦੇ ਕਹਿੰਦਾ ਲੈ ਕੇ ਆਇਆ ਸੀ ਮੈਂ, ਚਾਰ ਚਾਰ ਬੰਦੇ ਚਲੇ ਗਏ ਸਾਰੇ। 80,000 ਰੁਪਏ ਦੀ ਦੁਕਾਨ ਲਈ ਹੈ।
80,000 ਰੁਪਏ ਦੀ ਦੁਕਾਨ ਲਈ ਆ। ਹਾਂ,
ਇੱਕ ਮਹੀਨਾ ਹੋ ਗਿਆ ਮੈਨੂੰ।
ਇੱਕ ਮਹੀਨਾ ਹੋ ਗਿਆ ਹਨਾ। 80,000 ਕਮਾ ਲਿਆ। ਇਹਨੂੰ ਪੁੱਛਿਓ।
ਨਾ
ਦੱਸ ਕੰਮ ਵਿਚਾਰੇ ਨੂੰ ਮਹਿੰਗਾ ਪੈ ਗਿਆ।
ਬਹੁਤ ਮਹਿੰਗਾ ਹੈ ਇਹ ਸਾਰੇ। ਇਹ ਸਾਰੇ ਹੈਗੇ ਨਾ ਨਵਾਂ ਇੱਕ ਹੋਰ ਵਧੀਆ।
ਮੈਂ ਨਹੀਂ ਖਾਣਾ, ਮੈਂ ਧੱਕੇ ਨਾਲ ਖੜਾਈ ਜਾਂਦੇ ਛੋਲੇ ਭਟੂਰੇ।
ਵਾਹ ਖਾਦੇ ਨੇ।
ਮੈਂ ਨਹੀਂ ਖਾਣਾ ਕੁਛ ਵੀ, ਤੁਸੀਂ ਖਾਓ।
ਉਹ ਮਿਰਚ ਵੀ ਆ। ਹੈ
ਨਾ, ਮੈਂ ਨਹੀਂ ਖਾਣਾ।
ਹਲਾ ਇਹ ਖਾਣੇ ਨੂੰ।
ਨਾ।
ਤੁਸੀਂ ਖਾਵੋ। ਹਰੇ ਹਰੇ ਮਿਰਚ ਬਣੇ ਹੋ ਜਿਹੜੇ ਅੱਜ।
ਉਹ ਤੁਹਾਡੀ
ਤੂੰ ਵੀ ਬਣੀ ਆ ਹਰੇ।
ਮੈਂ ਹਰੀ ਕਿੱਥੋਂ ਆ?
ਆ ਲੈ ਇੱਕ ਦਿਨ ਮੈਂ।
ਮੈਂ ਨਹੀਂ ਖਾਣਾ ਹੁਣ ਕੁਝ ਵੀ, ਮੈਂ ਅੱਗੇ ਨਿੰਬੂ ਪਾਣੀ ਪੀਤਾ, ਹੁਣ ਮੈਂ ਨਹੀਂ ਹੁਣ।
ਨਾ ਨਾ ਦੇ ਮੈਨੂੰ ਵਧੀਆ।
ਨਹੀਂ, ਤੁਸੀਂ ਖਾਓ, ਮੈਂ ਨਹੀਂ ਖਾਣਾ।
ਉਹ ਵਧੀਆ।
ਉਹ ਯਾਰ ਕੋਈ ਜ਼ਬਰਦਸਤੀ ਆ, ਮੈਂ ਨਹੀਂ ਖਾਣਾ ਹੈਗਾ। ਉਹ ਲੱਗਦਾ ਧੱਕਾ, ਮੈਂ ਨਹੀਂ ਖਾਣਾ, ਤੁਸੀਂ ਖਾ ਲਓ। ਮੈਂ ਤਾਂ ਅੱਗੇ ਉਸਲੇ ਦੇ ਝੂਟੇ ਲੈ ਕੇ ਬੁਰਾ ਹਾਲ ਹੋਇਆ ਪਿਆ ਆ। ਜੇ ਮੈਂ ਮੰਜੇ ਤੇ ਪੈ ਗਈ ਹਨਾ, ਸਾਂਭ ਲੂੰਗੇ?
ਬਸ ਛੁੱਟੀਆਂ ਆਈਆਂ ਉੱਤੇ ਕੀ ਆ।
ਹਾਂ ਠੀਕ ਆ, ਵਧੀਆ।
ਸਿੰਮੀ ਲੈ ਕੇ ਆਈ ਆ, ਸਿੰਮੀ ਆਪੇ ਸਾਂਭੂ।
ਮੈਂ ਕਿਹਾ ਉਹ ਤੁਹਾਡਾ ਨਿਸ਼ਾਨੇ ਲਾਉਣ ਵਾਲਾ ਰਹਿ ਗਿਆ। ਨਿਮਨ ਤਾਂ ਜੋ ਮਰਜੀ, ਨਿਮਨ ਤਾਂ ਕਹਿਣਾ ਹੀ ਨਹੀਂ ਉਹ। ਆਹ ਦੇਖੋ ਕਿੰਨਾ ਵਧੀਆ ਆ।
ਕਿੰਨਾ ਸੋਹਣਾ ਬੁੱਧਾ ਬਣਿਆ।
ਹਨਾ, ਕਿੰਨੇ ਵਧੀਆ ਬਣਾਏ ਹੋ ਆ।
ਘੋੜਾ ਵੀ ਕਿੰਨਾ ਸੋਹਣਾ।
ਸਾਰਾ ਹੋ ਗਿਆ।
ਬੁਰਜ ਖਲੀਫਾ ਹੀ ਬਹੁਤ ਉੱਚਾ ਆ, ਕੈਮਰਾ ਹੀ ਨਹੀਂ ਉੱਥੇ ਤੱਕ ਜਾਂਦਾ ਬੁਰਜ ਖਲੀਫੇ ਤੱਕ। ਭੂਤ ਬੰਗਲਾ ਰਹਿ ਗਿਆ ਆਪਣਾ, ਇੱਕ ਊਠ ਰਹਿ ਗਿਆ।
ਨਹੀਂ, ਇੱਕ ਵਾਰੀ ਮੈਂ ਗਈ ਸੀ, ਮੈਂ ਨੀਮਰ ਤੇ
ਬਾਕੀ ਕੱਪ ਗਲਾਸੀਆਂ ਤਾਂ ਨਹੀਂ ਲੈਣੀਆਂ। ਆਹ ਭੂਤ ਬੰਗਲਾ। ਲਓ ਜੀ, ਚਲੋ ਅਸੀਂ ਚੱਲੇ ਘਰ ਨੂੰ। ਬਹੁਤ ਵਧੀਆ ਸੀ ਮੇਲਾ।
ਆਰਾਮ ਨਾਲ ਇਧਰੋਂ ਐਂਟਰ ਹੋ ਜਾਣਾ ਸੀਗਾ।
ਐਂਟਰੀ ਉਧਰ ਦੀ ਆ, ਇੱਧਰ ਦੀ।
ਇਧਰੋਂ ਹੋ ਜਾਣਾ ਸੀ, ਇੱਧਰ ਬੜੇ ਕਿਸੇ ਨੇ ਕਹਿਣਾ ਸੀ ਪਰਚੀ ਖੁੱਲਦੀ ਆ।
ਲਓ ਜੀ, ਕਰ ਲਿਆ ਮੇਲਾ ਇੰਜੋਏ ਦੁਸਹਿਰਾ ਗਰਾਊਂਡ 'ਚ। ਹੈਂ,
ਹੋਰ ਵਧੀਆ ਹੋ ਗਿਆ। ਚਾਬੀ ਤਾਂ ਸੱਟ ਲਈ ਆਪਣੀ ਤੇਰੇ ਕੋਲ ਆ।
ਕਿਤੇ ਜਦਾ ਉੱਥੇ ਦਰਬਾਰ ਸਾਹਿਬ ਗਏ, ਹਰਮੰਦਰ ਸਾਹਿਬ ਦਾ, ਤੇ ਚਾਬੀ ਗਵਾ ਕੇ ਆ ਗਏ।
ਚਾਬੀ ਥੋੜੀ ਗਵਾਈ ਜਾਣਾ।
ਚਾਬੀ ਤਾਂ ਉਹਦੇ ਉੱਤੇ ਹੀ ਸੀਗੀ ਪਈ ਉਹ।
ਟਰਾਲੀ ਗਵਾਈ, ਉਹ ਟਰਾਲੀ ਕੇ ਉਹ
ਚਾਬੀ ਉਹਨਾਂ
ਵੀਲ ਚੇਅਰ।
ਵੀਲ ਚੇਅਰ, ਹਾਂਜੀ।
ਦੇਤੀ, ਉਹ ਲੈਣੀ ਵੀ ਜੇ ਉਹ ਤਾਂ ਬਾਪੂ ਨੂੰ ਇੱਕ ਨੂੰ ਲਿਜਾਣਾ ਸੀ ਨਾ।
ਨਹੀਂ, ਚਾਬੀ ਰੱਖ ਕੇ ਵੀਲ ਚੇਅਰ ਲਈ ਸੀਗੀ।
ਆਹੋ, ਉਹ ਕੋਲ ਚੱਕ ਕੇ ਲੈ ਗਿਆ।
ਚਲੋ ਜੀ,
ਉਹ ਲੱਭ ਲਈ। ਚਲੋ ਬੇਟਾ।
ਲਓ ਜੀ, ਮੇਲਾ ਆਪਾਂ ਕਰ ਲਿਆ ਇੰਜੋਏ। ਤੇ ਮੈਂ ਨਾ ਨਾ ਕਰਦੀ ਨੇ ਝੂਟੇ ਵੀ ਲੈ ਲਏ, ਖਾ ਪੀ ਵੀ ਲਿਆ ਤੇ ਮੇਲਾ ਵੀ ਇੰਜੋਏ ਕਰ ਲਿਆ। ਤੇ ਹੁਣ ਆਪਾਂ ਚੱਲੇ ਘਰ ਨੂੰ ਤੇ ਟਾਈਮ ਜਿਹੜਾ ਹੋ ਗਿਆ 10:30 ਦਾ।
ਮਜ਼ਾ ਆਇਆ, ਉਹ ਕੱਪ ਪਲੇਟਾਂ ਵੀ ਆ ਉਹਦੇ ਵਿੱਚ।
ਹਾਂ, ਕੱਪ ਪਲੇਟਾਂ 'ਚ ਉੱਥੇ ਚੱਕਰ ਆਏ ਮੈਨੂੰ ਜ਼ਿਆਦਾ, ਕੱਪ ਪਲੇਟਾਂ 'ਚ ਬਹਿ ਕੇ ਹੀ।
ਪਰ ਉਹ ਚੱਕਰ ਘੱਟ ਲੱਗੇ ਉਹਦੇ।
ਮੈਂ ਤਾਂ ਕਦੀ ਨੀਮਰ ਉੱਤੇ ਡਿੱਗਾ, ਕਦੀ ਪਾਲੇ ਪਾਸੇ ਡਿੱਗਾ।
ਪਰ ਮੈਂ ਪਾਪਾ ਨੇ ਫੋਨ ਨਹੀਂ ਛੱਡਿਆ ਹਨਾ,
ਆਹੋ।
ਹਾਂ, ਅਸੀਂ ਕਹੀਏ ਫੋਨ ਛੱਡ ਦੋ, ਰਹਿਣ ਦੋ, ਰਹਿਣ ਦੋ।
ਦੇਖ ਲਓ। ਮੈਂ ਕਿਹਾ ਹਾਂ, ਮੈਂ ਕਿਹਾ ਮੇਰਾ ਫੋਨ ਗਿਆ। ਬੰਦੇ ਉਹਦਾ ਤਗੜੇ ਨਿਕਲੇ, ਹੌਸਲੇ ਵਾਲੇ, ਜਿਹੜਾ ਝੂਟੇ ਲੈ ਕੇ ਵੀ ਫੋਨ ਨਹੀਂ ਛੱਡਿਆ ਹੈ।
ਕਹਿਣਾ ਮੈਂ
ਤੁਸੀਂ?
ਹੋਰ ਕਿਹਨੇ?
ਕਿਹਾ ਹੁਣ ਬਣਾਈ ਤਾਂ ਮੈਂ ਇਹਨਾਂ ਦੀ ਜਰਾ।
ਅੱਛਾ,
ਇਹਦੇ ਘਰ ਜਾ ਕੇ ਮੰਮਾ ਦੇਖੋ ਕਿੱਦਾਂ ਦਾ ਬਣਿਆ।
ਲਓ ਜੀ, ਚਲੀਏ, ਬਾਏ ਬਾਏ ਹੁਸ਼ਿਆਰਪੁਰ ਵਾਲਿਓ।
ਲਓ ਜੀ, ਜੈ ਬਜਰੰਗ ਬਲੀ, ਦੁਸਹਿਰਾ ਗਰਾਊਂਡ।
ਇਹ ਮੇਲੇ ਤੋਂ ਆਇਆ ਹੁਣ ਤਾਂ ਬਿਮਾਰ ਕਾਹਤੇ ਹੋ ਗਈ ਤੂੰ ਫੇਰ? ਹੈਂ?
ਤੁਸੀਂ ਬਿਮਾਰ ਮੈਨੂੰ ਕੀਤਾ ਧੱਕੇ ਨਾਲ। ਜਦ ਪਹਿਲਾਂ ਤਾਂ ਮੈਂ ਜਾਣ ਨੂੰ ਨਹੀਂ ਮੰਨਦੀ ਸੀਗੀ ਹਨਾ, ਮੈਂ ਕਿਹਾ ਮੈਂ ਨਹੀਂ ਜਾਣਾ ਹੈਗਾ।
ਇਦਾਂ ਹੋ ਰਿਹਾ ਹੁੰਦਾ ਫਿਰ ਮੇਲੇ।
ਹੁਣ ਆਹ ਪੱਖਾ ਘੱਟ ਕਰਕੇ ਆਓ, ਮੈਨੂੰ ਠੰਡ ਲੱਗਦੀ ਆ।
ਓ ਹੋ ਹੋ ਹੋ, ਇੰਨੀ ਗਰਮੀ ਸੇਕਾ ਇੰਨਾ, ਤੈਨੂੰ ਠੰਡ ਲੱਗਣ ਲੱਗ ਪਈ ਤੈਨੂੰ।
ਮੜੇ ਨੂੰ
ਮੈਨੂੰ ਠੰਡ ਤੋਂ ਹੀ ਜਦ ਮੈਂ ਪਤਾ ਮੇਰੀ ਇੱਥੇ ਸਿਹਤ ਨਹੀਂ, ਮੈਨੂੰ ਲੱਗਦਾ ਹੈਗਾ ਵੀ ਨਹੀਂ ਮੈਂ ਠੀਕ ਹੈਗੀ ਹੈ, ਮੈਨੂੰ ਧੱਕੇ ਨਾਲ ਤੁਸੀਂ ਲੈ ਕੇ ਗਏ ਆ।
ਕੌਣ ਧੱਕੇ ਨਾਲ ਲੈ ਕੇ ਗਏ ਆ?
ਕਿਉਂ ਯਾਰ ਧੱਕੇ ਇਦਾਂ ਥੋੜ੍ਹਾ ਹੁੰਦਾ ਯਾਰ।
ਆਓ ਘੱਟ ਕਰਕੇ ਆਪਣੇ ਪੱਖਾ ਬਾਜ ਨਹੀਂ ਲੱਗਦੀ।
ਚੱਲ ਗਏ ਉਹ ਨਿਆਣੇ ਕਰਕੇ ਗਏ ਆ ਤੇ ਇਹਦਾ ਘੁੰਮਣਾ ਫਿਰਨਾ ਹੁੰਦਾ ਹੀ ਆ ਚਲੋ।
ਚਲੋ ਨਹੀਂ, ਉਹ ਤਾਂ ਠੀਕ ਆ, ਘੁੰਮ ਫਿਰ ਲਿਆ ਨੇ, ਉਹ ਬੰਦ ਹੀ ਕਰਦੇ 2 ਮਿੰਟ। ਨਹੀਂ, ਉਹ ਤਾਂ ਠੀਕ ਆ ਨਾ, ਘੁੰਮ ਫਿਰ ਲਿਆ। ਘੁੰਮ ਫਿਰ ਕੇ ਜਿਹੜਾ ਤੁਸੀਂ ਝੂਟੇ ਮੈਨੂੰ ਜ਼ਬਰਦਸਤੀ ਦਵਾਏ ਉਹ
ਫਿਰ ਨਿਆਣੇ ਲੈਂਦੇ, ਤੁਸੀਂ ਵੀ ਲੈਣੇ ਹੀ ਆ, ਆਪਾਂ ਵੀ ਲੈਣੇ ਹੀ ਆ।
ਮੈਨੂੰ ਨਾ ਦਵਾਉਂਦੇ, ਮੇਰਾ ਵੀ ਕੰਮ ਤਾਂ ਹੀ ਖਰਾਬ ਹੋਇਆ ਝੂਟਿਆਂ ਨਾਲ।
ਯਾਰ ਉਹ ਝੂਟੇ ਤਾਂ ਵੀ ਉਹ ਤਾਂ ਬਹੁਤ ਸਲੋ ਚੱਲਦੇ ਸੀ ਆਰਾਮ ਨਾਲ।
ਲੈ ਸਲੋ ਕਿੱਥੇ ਸੀਗਾ।
ਆਹ ਸਲੋ ਸੀਗੇ ਥੋੜੇ।
ਉਹ ਸਲੋ ਹੀ ਸੀਗੇ ਉਹ, ਮੈਂ ਉਹਨੂੰ ਆਪ ਕਿਹਾ ਸੀ ਯਾਰ।
ਹੁਣ ਮੈਂ ਸਵੇਰ ਨੂੰ ਕੋਈ ਕੰਮ ਨਹੀਂ ਕਰਨਾ, ਮੈਨੂੰ ਬੈਠੀ ਨੂੰ ਸਾਰਾ ਕੁਝ, ਰੋਟੀ ਪਾਣੀ ਸਾਰਾ ਕੁਝ ਤੁਸੀਂ ਦੇਣਾ।
ਮੈਂ ਤੇ ਸੋ ਜਾਣਾ ਪਰ
ਠੀਕ ਆ, ਦੇ ਦੂੰਗੇ, ਕਰੂੰਗੇ ਸੇਵਾ।
ਨਿਮਰ ਤਾਂ ਸਿੰਮੀ ਕਰੂਗਾ ਹੁਣ, ਮੈਂ ਤਾਂ ਕੰਮ ਤੇ ਜਾਣਾ
ਆ ਦੇਖ ਲਓ ਜਵਾਬ, ਮੂੰਹ ਤੇ ਹੀ ਜਵਾਬ ਨਿਆਣਿਓ ਦੇਖ ਲਓ, ਕਹਿੰਦੇ ਨਿਮਰ ਸਿੰਮੀ ਕਰੂਗੇ।
ਤੇ ਮੈਂ ਤਾਂ ਕੰਮ ਤੇ ਜਾਣਾ ਫਿਰ ਮੈਂ।
ਫੇਰ
ਚੱਲ ਹੁਣ ਮੈਂ ਇੱਥੇ ਫਿਰ ਦੇਖਦੇ ਆਂ, ਕਰਦੇ ਆਂ।
ਅੱਛਾ, ਵਿੱਚ ਵਿਚਾਲੇ ਪੁੱਛੀ ਜਾਉਂਗੇ ਹਨਾ।
ਆਹੋ ਦੇਖ ਲਊਂਗਾ ਆਣ ਕੇ ਮੈਂ ਖਾਧਾ ਪੀਤਾ।
ਪਤਾ ਨਹੀਂ ਵੀ ਬਲੌਗ ਜਿਹੜਾ ਅੱਜ ਦਾ।
ਅੱਛਾ ਤੂੰ ਉਹ ਕਰ ਦਿੱਤਾ ਬਾਹਰ ਕਰਿਆ ਪ੍ਰੋਗਰਾਮ ਆਪਣਾ?
ਹੋਰ ਉਹ ਗੱਡੀ ਚੋਂ ਉਤਰਦੇ ਸਾਰੀ ਇੰਨਾ ਸ਼ੁਕਰ ਘਰ ਤੱਕ ਪਹੁੰਚ ਗਏ ਆ,
ਉਹ ਗਲੀ 'ਚ ਬਸ ਉਹ ਗਲੀ 'ਚ ਕਰਿਆ। ਹਾਂ, ਬਾਹਰ ਤਾਂ ਨਹੀਂ ਖੜਾ, ਅੰਦਰ ਤਾਂ ਨਹੀਂ ਪਾਇਆ ਗਿਆ।
ਅੰਦਰ ਨਹੀਂ ਖਲਾਰਾ ਪਿਆ।
ਬਸ ਠੀਕ ਹੈ।
ਜਿੱਦੇ ਗੱਡੀ ਚੋਂ ਬਾਹਰ ਉਤਰੀ ਆਏ ਬੰਦ।
ਮੇਰੇ ਝੂਟੇ ਲੈਣੇ ਮਾੜੇ ਆ ਸਿੰਮੀ, ਤੂੰ ਆਪ ਹੀ ਦੇਖ ਲਈ ਮੁੜ ਕੇ। ਹੁਣ ਮੁੜ ਕੇ ਨਾ ਇਹਨੂੰ ਦਵਾਇਓ, ਉਹਨਾਂ ਤਾਂ ਗੱਡੀ 'ਚ ਵੀ ਖਲਾਰਾ ਪਾਉਂਦੀ ਹੋਵੇ ਤਾਂ ਉੱਪਰ ਪੰਘੂੜੇ ਦੇ ਉੱਪਰ ਹੀ ਕਿਤੇ ਪਾ ਤਾ, ਸਾਰੇ ਦੇ ਉੱਪਰ ਹੀ ਪਊਗਾ ਤੇ ਵੀ ਦੇਖ ਲਿਓ ਹਿਸਾਬ ਕਿਤਾਬ ਆਪਣਾ।
ਜਿਹੜਾ ਤੇ ਰੇਸਾ ਹੀ ਨਹੀਂ ਲਾਣਾ ਪੰਘੂੜੇ ਦੀਆਂ, ਉਹ ਵੀ ਜਾਂਦਾ ਲੱਗਣਾ ਉੱਥੋਂ।
ਹਾਂ, ਔਖਾ ਹੋਣਾ।
ਚਲੋ ਸੋਈਏ, ਗੁੱਡ ਨਾਈਟ। ਹੁਣ ਮੇਰੀਆਂ ਚੀਕਾਂ ਚੁੱਕਾਂ ਪਤਾ ਨਹੀਂ ਕਿੱਦਾਂ ਦੀਆਂ ਵਲੌਗ 'ਚ ਵੱਜੀਆਂ ਹੋਣੀਆਂ ਤੇ ਢਿੱਲੋਂ ਸਾਹਿਬ ਦੇ ਹੱਥ 'ਚ ਕੈਮਰਾ ਹੈਗਾ, ਪਤਾ ਨਹੀਂ ਇਹਨਾਂ ਨੇ ਕਿੱਧਰ ਨੂੰ ਕੈਮਰਾ ਘੁਮਾਇਆ ਤੇ ਕਿੱਧਰ ਨੂੰ ਗਿਆ, ਕੋਈ ਪਤਾ ਨਹੀਂ।
ਨਹੀਂ ਵੱਜਿਆ ਵੱਜਿਆ ਬਹੁਤ ਸੋਹਣਾ ਹੈ, ਮੈਂ ਇਹਨਾਂ ਦੀ ਬਣਾਈ ਉਹ।
ਅੱਛਾ, ਉਹ ਤਾਂ ਹੁਣ ਦੇਖਦੇ ਜਦੋਂ ਵਲੌਗ ਆਪਾਂ ਐਡਿਟ ਕਰਦੇ, ਕੱਲ ਨੂੰ ਆਪਾਂ ਇਹ ਵਲੌਗ ਅਪਲੋਡ ਕਰਨਾ ਤੇ ਦੇਖਦੇ ਆ ਵੀ ਕਿੱਦਾਂ ਦਾ ਕੈਮਰਾ।
ਤੂੰ ਤਾਂ ਬੰਦ ਕਰ ਦਿੱਤਾ ਹੀ ਉਹਲੇ, ਮੈਂ ਤੈਨੂੰ ਫੇਰ ਕਿਹਾ, ਮੈਂ ਕਿਹਾ ਚਲਾ, ਮੈਂ ਕਿਹਾ ਤੇਰੀ ਹੁਣ ਚੀਕਾਂ ਤਾਂ ਸੁਣਾ, ਮੈਂ ਕਿਹਾ ਮੈਂ ਚਲਾ ਉਹਲੇ, ਫਿਰ ਮੈਂ ਆਪ ਹੀ ਚਲਾ ਲਿਆ ਸੀ ਫਿਰ ਮੈਂ।
ਪਤਾ ਕਿ ਜ਼ਿਆਦਾ ਕੰਮ ਕਿੱਥੇ ਖਰਾਬ ਹੋਇਆ, ਜਿਹੜੇ ਉਹ ਕੱਪ ਗਲਾਸੀਆਂ ਵਾਲੇ 'ਚ ਬੈਠੇ।
ਉਹ ਸਹੀ ਰਿਹਾ ਜੋ ਕੱਪ ਗਲਾਸੀਆਂ ਵਾਲੇ ਉੱਥੇ ਹੋ ਗਿਆ ਤੇਰਾ ਵੀ ਜ਼ਿਆਦਾ।
ਉੱਥੇ ਹੋਇਆ ਜ਼ਿਆਦਾ ਮੇਰਾ ਹੁਣ।
ਤਾਂ ਹੀ ਇਹਨੇ ਟੇਸਟੀ।
ਫਿਰ ਤੈਨੂੰ ਲਿੰਕ ਨੂੰ ਕੋਈ ਫੇਰ ਵੀ ਨਹੀਂ ਸੈੱਟ ਹੋਇਆ ਤੂੰ।
ਲਿਮਕਾ ਪਿਲਾ ਕੇ ਉੱਤੋਂ ਦੀ ਇਹਨੇ ਆਪਣੀ ਅੱਧੀ ਆਈਸਕ੍ਰੀਮ ਦੇ ਦਿੱਤੀ। ਨਹੀਂ
ਉਹ ਤਾਂ ਤੇਰਾ ਮੂੰਹ ਆ ਗਿਆ ਹੁਣ, ਮੈਂ ਤਾਂ ਥੋੜੀ ਹੁੰਦਾ।
ਪਤਾ ਕੀ ਚੱਕਰ ਆ, ਉਹ ਫਿਰ ਜਿਹੜੀ ਚੀਜ਼ ਇੱਕ ਵਾਰੀ ਏਦਾਂ ਭਾਰਾ ਭਾਰਾ ਹੋ ਜਾਵੇ ਨਾ, ਉਹ ਸੈੱਟ ਨਹੀਂ ਹੁੰਦਾ ਕੰਮ। ਲਿਮਕਾ ਵੀ ਪਤਾ ਨਹੀਂ ਉਹ ਕਿੱਦਾਂ ਦਾ ਹੈਗਾ।
ਚੱਲ ਕੋਈ ਗੱਲ ਨਹੀਂ, ਫਿਰ ਕੱਲ ਡਾਕਟਰ ਤਾਂ ਹੈਗਾ ਹੀ ਆ ਫਿਰ ਟੀਕੇ ਲਓ ਸਹੀ ਫਿਰ।
ਚਲੋ। ਬਾਏ ਬਾਏ, ਗੁੱਡ ਨਾਈਟ। ਮੈਂ ਲੱਗੀ ਸੌਣ, ਤਾਂ ਹੁਣ ਮੇਰੀ ਸੇਵਾ ਕਰੋ ਸਾਰੇ ਜਣੇ, ਲੱਤਾਂ ਲੁੱਤਾਂ ਮੇਰੀਆਂ ਘੁੱਟੋ।
ਕੋਈ ਗੱਲ ਨਹੀਂ, ਸਵੇਰ ਨੂੰ ਸਹੀ ਹੋਣਾ ਖਰੇ ਤੂੰ ਕਰਨੀ ਸਾਡੀ। ਜੇ ਹੋ ਗਈ ਬਿਮਾਰ ਤਾਂ ਕੋਈ ਗੱਲ ਨਹੀਂ, ਫਿਰ ਦੇਖਾਂਗੇ।
ਕੋਈ ਜ਼ਿੰਦਗੀ ਨਹੀਂ ਮੇਰੀ।
ਜ਼ਿੰਦਗੀ ਨਹੀਂ।
ਬਿਮਾਰ ਬੰਦੇ ਨੂੰ ਵੀ ਉੱਠ ਕੇ ਸਾਰਿਆਂ ਦਾ ਦੇਖਣਾ ਪੈਂਦਾ।
ਜੇ ਸਹੀ ਹੋਇਆ।
ਆ ਮੇਰੀ ਜ਼ਿੰਦਗੀ ਆ।
ਤਾਂ ਠੀਕ ਆ।
ਬਿਮਾਰ ਬੰਦੇ ਨੂੰ ਵੀ ਸਾਰਿਆਂ ਦਾ ਉੱਠ ਕੇ ਦੇਖਣਾ ਪੈਂਦਾ। ਇਹ ਦੇਖ ਲਓ।
ਮੈਂ ਜਦੋਂ ਬਿਮਾਰ ਸੀ, ਮੈਂ ਵੀ ਉੱਠ ਕੇ ਦੇਖਦੀ ਸੀ ਸਾਰਿਆਂ ਨੂੰ।
ਅੱਛਾ, ਚਲੋ ਬਾਏ ਬਾਏ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।